ਦੀਵਾਲੀ ਤੋਂ ਪਹਿਲਾਂ ਪਹਿਲਾਂ ਕਰੋੜਪਤੀ ਬਣਨ ਦਾ ਮੌਕਾ, ਇਹ ਜਾਪ ਸ਼ੁਰੂ ਕਰ ਦਿਓ, ਫਿਰ ਲਾਟਰੀ ਪਾਉਣੀ ਹੈ। ਇਹ ਵਿਧੀ ਵਰਤ ਕੇ ਕਰਜ਼ਾ ਉਤਰ ਜਾਣਾ, ਲਿਖ ਲਵੋ ਚਾਹੇ। The live Katha TV channel subscribe ਕਰ ਲਿਓ ਸੰਗਤ ਜੀ, ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ। ਗੁਰਮੁਖ ਪਿਆਰਿਓ, ਦੀਵਾਲੀ ਆ ਰਹੀ ਹੈ, ਸੋ ਆਪਾਂ ਸਾਰੇ ਲੱਗੇ ਕੋਸ਼ਿਸ਼ਾਂ ਕਰਨ ਦੇ ਵਿੱਚ, ਸਫਾਈਆਂ ਕਰ ਦਈਏ ਘਰ ਦੀਆਂ, ਤਿਉਹਾਰ ਆ ਰਹੇ ਨੇ, ਉਹ ਸਾਡੇ ਘਰੇ ਆਏਗਾ ਕੀ ਕਹੇਗਾ, ਇੰਝ ਹੋਏਗਾ। ਬੀਬੀਆਂ ਭੈਣਾਂ ਕਹਿੰਦੀਆਂ ਜਾਲੇ ਝਾੜ ਦਈਏ ਇੱਧਰੋਂ, ਕੋਈ ਦੇਖਣ ਵਾਲਾ ਕੀ ਕਹੇਗਾ ਵੀ ਘਰ ਦੇ ਵਿੱਚ ਸਫਾਈ ਨਹੀਂ ਕਰਦੇ। ਘਰਾਂ ਦੀਆਂ ਸਫਾਈਆਂ ਚੱਲ ਰਹੀਆਂ ਨੇ ਤੇ ਸਭ ਤੋਂ ਵੱਧ ਅਸੀਂ ਟੀਵੀ ਤੇ ਐਡਾਂ ਵੇਖ ਰਹੇ ਹਾਂ ਜਾਂ ਸੋਸ਼ਲ ਮੀਡੀਆ ਤੇ ਜਾਂ ਬਾਜ਼ਾਰਾਂ ਦੇ ਵਿੱਚ, ਦੀਵਾਲੀ ਬੰਪਰ ਪਾ ਲਓ ਜੀ, ਲਾਟਰੀ ਦੀ ਟਿਕਟ ਪਾ ਲਓ ਜੀ, ਤੇ ਮੇਰੇ ਵਰਗੇ ਕਈ ਜਾ ਕੇ ਟਿਕਟਾਂ ਪਾ ਕੇ ਆਉਂਦੇ ਆ। ਮੈਂ ਗੱਲ ਆਪਣੇ ਤੇ ਲਾ ਰਿਹਾ। ਲੰਘਦਾ ਬਾਜ਼ਾਰ ਦੇ ਵਿੱਚੋਂ ਆਵਾਜ਼ ਕੰਨਾਂ ਦੇ ਵਿੱਚ ਪਈ, ਦੀਵਾਲੀ ਬੰਪਰ 11 ਕਰੋੜ ਨਿਕਲਣਾ ਜੀ, ਇੰਨਾ ਨਿਕਲਣਾ, 1 ਕਰੋੜ ਨਿਕਲਣਾ, ਆਹ ਨਿਕਲਣਾ, ਇੰਝ ਇੰਝ ਇੰਝ। ਤੇ ਕਈ ਤੇ ਐਸੇ ਨੇ ਜਿਹੜੇ ਕਹਿੰਦੇ ਆ ਇਹ 11 ਕਰੋੜ ਬਣਿਆ ਹੀ ਤੁਹਾਡੇ ਵਾਸਤੇ ਹੈ ਜੀ, ਤੁਹਾਨੂੰ ਨਿਕਲਣਾ, ਤੁਹਾਡੀਆਂ ਚਾਰ ਪੀੜ੍ਹੀਆਂ ਬੈਠ ਕੇ ਖਾਣਗੀਆਂ। ਬਸ ਜਦੋਂ ਇੰਨੀ ਗੱਲ ਕਹਿਤੀ, ਬੰਦਾ ਉਦੋਂ ਹੀ ਪਿਘਲ ਜਾਂਦਾ, ਕਹਿੰਦਾ ਵੀ ਚੱਲ ਠੀਕ ਹੈ, ਕੋਈ ਗੱਲ ਨਹੀਂ, ਆਪਣੀਆਂ 11 ਪੀੜ੍ਹੀਆਂ ਖਾਣਗੀਆਂ, ਕੋਈ ਗੱਲ ਨਹੀਂ, ਆਪਾਂ ਟਿਕਟ ਪਾਉਂਦੇ ਆ। ਨਿਕਲਣੀ ਨੁਕਲਣੀ ਕਿਹਨੂੰ ਹੁੰਦੀ ਆ, ਇਹਦਾ ਇੱਕ ਵਾਧੂ ਦੇ ਸ਼ੋਸ਼ੇ ਹੁੰਦੇ ਆ। ਸਾਧ ਸੰਗਤ, ਜਿਵੇਂ ਸਿਆਣੇ ਕਹਿੰਦੇ ਹੁੰਦੇ ਆ ਨਾ, ਕਹਿੰਦੇ ਜਦੋਂ ਕਿਸਮਤ ਚੰਗੀ ਹੋਵੇ ਤੇ ਕਹਿੰਦੇ ਉਦੋਂ ਤੇ ਫਿਰ ਕਹਿੰਦੇ ਬਿਨਾਂ ਵੀਜ਼ੇ ਤੋਂ ਵੀ ਬੰਦਾ ਬਾਹਰ ਚਲਿਆ ਜਾਂਦਾ ਹੈ। ਕਹਿੰਦੇ ਜਦੋਂ ਕਿਸਮਤ ਮਾੜੀ ਹੋਵੇ ਤੇ ਫਿਰ ਇਹ ਨਹੀਂ ਪਤਾ ਲੱਗਦਾ ਵੀ ਸਾਰਾ ਕੁਝ ਬਣੇ ਬਣਾਏ ਤੇ ਕਰੀ ਕਤਰੀ ਤੇ ਕਦੋਂ ਪਾਣੀ ਫਿਰ ਜੇ। ਸੋ ਅਸੀਂ ਕਰੋੜਪਤੀ ਬਣਨ ਦੇ ਚੱਕਰ ਦੇ ਵਿੱਚ ਕਈ ਵਾਰੀ ਅਸੀਂ ਅਜਿਹੇ ਕੰਮ ਕਰ ਜਾਂਦੇ ਹਾਂ ਜੋ ਕਿ ਸਾਨੂੰ ਸ਼ੋਭਾ ਨਹੀਂ ਦਿੰਦੇ ਤੇ ਜਾਂ ਫਿਰ ਸਾਡੇ ਲਾਇਕ ਨਹੀਂ ਹੁੰਦੇ ਉਹ ਕੰਮ, ਅਸੀਂ ਉਹ ਕੰਮ ਵੀ ਕਰ ਜਾਂਦੇ ਹਾਂ। ਸੋ ਗੁਰਮੁਖ ਪਿਆਰਿਓ, ਇੰਨੀ ਕਾਹਲੀ ਦੇ ਵਿੱਚ ਯਾਦ ਰੱਖੋ ਵੀ ਟਿਕਟਾਂ ਪਾਉਣੀਆਂ ਤੇ ਅਸੀਂ ਅੱਗੇ ਵਧਣਾ ਵੀ ਹਾਂ ਸਾਨੂੰ ਜੀ ਸਾਰਾ ਕੁਝ ਮਿਲੇਗਾ, ਅਸੀਂ ਕਰੋੜਪਤੀ ਬਣਾਂਗੇ ਤੇ ਇੰਝ ਹੋਵੇਗਾ। ਤੇ ਪਿਆਰਿਓ, ਇਹ ਸਭ ਕੁਝ ਕਰਕੇ ਅਸੀਂ ਅੱਗੇ ਸਮਾਂ ਬਰਬਾਦ ਕਰੀਏ ਤੇ ਇਹ ਚੀਜ਼ਾਂ ਜਿਹੜੀਆਂ ਨੇ ਅਸੀਂ ਉਹਦੇ ਵਿੱਚ ਪੈਸਾ ਬਰਬਾਦ ਕਰਨ ਦੇ ਵਿੱਚ ਲੱਗੇ ਹੋਏ ਹਾਂ, ਹੋਰ ਹੈ ਕੁਝ ਨਹੀਂ, ਨਿਕਲਣਾ ਕੁਝ ਨਹੀਂ, ਕੁਝ ਨਹੀਂ ਬਣਨਾ, ਪਰ ਇਹ ਚੀਜ਼ਾਂ ਅਸੀਂ ਫਿਰ ਵੀ ਜਿਹੜੀਆਂ ਕਰੀ ਜਾ ਰਹੇ ਹਾਂ, ਇੰਝ ਹੋ ਗਿਆ, ਆਹ ਹੋ ਗਿਆ, ਇੱਦਾਂ ਕਰ ਲਈਏ, ਆਹ ਕਰ ਲਈਏ, ਟਿਕਟਾਂ ਪਾ ਲਈਏ। ਤੇ ਸਾਧ ਸੰਗਤ, ਕਈ ਤੇ ਐਸੇ ਨੇ, ਮੈਂ ਪਹਿਲੀਆਂ ਕਈ ਵੀਡੀਓ ਦੇ ਵਿੱਚ ਜ਼ਿਕਰ ਕੀਤਾ ਕਿ ਸਾਡੇ ਵਾਲਾ ਲਾਣਾ ਆਹ ਜਾਪ ਕਰੋ ਜੀ, ਫਿਰ ਤੁਹਾਡਾ ਲਾਟਰੀ ਦਾ ਟਿਕਟ ਪਾਇਓ ਤੇ ਨੰਬਰ ਲੱਗੇਗਾ, ਜ਼ਰੂਰ ਨਿਕਲੇਗਾ। ਤੇ ਜਿਹਦਾ ਨਿਕਲ ਗਿਆ ਉਹਦੇ ਲਈ ਤੇ ਰੱਬ ਹੈ, ਤੇ ਜਿਹਦਾ ਨਾ ਨਿਕਲਿਆ ਉਹ ਕਹੇਗਾ ਵੀ ਪਰਮਾਤਮਾ ਹੈ ਹੀ ਨਹੀਂ ਜੀ, ਮੈਂ ਤੇ ਜਾਪ ਵੀ ਕੀਤੇ, ਫਿਰ ਮਿਹਣਾ ਉਹਦਾ ਇਹ ਹੋਏਗਾ ਰੱਬ ਪ੍ਰਤੀ। ਸੋ ਸਾਧ ਸੰਗਤ, ਇਸ ਕਰਕੇ ਵੀ ਪਰਮਾਤਮਾ ਤੋਂ ਹੀ ਮੰਗੋ ਝੋਲੀ ਅੱਡ ਕੇ, ਸਤਿਗੁਰ ਮਹਾਰਾਜ ਜੀ ਤੋਂ ਹੀ ਝੋਲੀ ਅੱਡ ਕੇ ਮੰਗੋ, ਜੋ ਸਹਿਜ ਨਾ ਮਿਲਿਓ ਸੋਈ। ਕਿ ਉਹ ਜਿਹੜਾ ਸਹਿਜ ਹੈ ਨਾ ਅੰਦਰ, ਜਿਹੜਾ ਵਿਸ਼ਵਾਸ ਹੈ ਨਾ ਗੁਰੂ ਤੇ, ਉਹ ਇੱਦਾਂ ਨਹੀਂ ਮਿਲਦਾ, ਉਹ ਤੇ ਗੁਰੂ ਤੇ ਵਿਸ਼ਵਾਸ ਕਰਕੇ ਮਿਲੇਗਾ, ਸਤਿਗੁਰੂ ਮਹਾਰਾਜ ਤੇ ਵਿਸ਼ਵਾਸ ਕਰਕੇ ਮਿਲੇਗਾ। ਜਦੋਂ ਅਸੀਂ ਧੰਨ ਗੁਰੂ ਗ੍ਰੰਥ ਸਾਹਿਬ ਜੀ ਤੇ ਵਿਸ਼ਵਾਸ ਕਰਾਂਗੇ ਨਾ, ਜਦੋਂ ਅਸੀਂ ਸਤਿਗੁਰੂ ਮਹਾਰਾਜ ਜੀ ਤੇ ਵਿਸ਼ਵਾਸ ਕਰਾਂਗੇ, ਇਹ ਗੱਲ ਆਖਾਂਗੇ ਕਿ ਸਤਿਗੁਰੂ ਤੂੰ ਹੀ ਤੂੰ ਹੈ, ਮੇਰੇ ਪਾਤਸ਼ਾਹ ਜੀ ਤੂੰ ਹੀ ਤੂੰ ਹੈ, ਮੇਰੇ ਸਤਿਗੁਰੂ ਜੀ ਤੇਰੀ ਕਿਰਪਾ ਹੈ, ਤੇਰੀ ਰਹਿਮਤ ਹੈ ਮੇਰੇ ਮਾਲਕ ਜੀ, ਇਹ ਸਾਰਾ ਕੁਝ ਤੇਰੀ ਕਿਰਪਾ ਰਹਿਮਤ ਦੇ ਨਾਲ ਹੀ ਹੋਣਾ ਹੈ। ਵਿਸ਼ਵਾਸ ਰੱਖ ਕੇ ਚੱਲਾਂਗੇ ਨਾ, ਸਤਿਗੁਰੂ ਤੂੰ ਕਿਰਪਾ ਕਰ, ਹੇ ਪਾਤਸ਼ਾਹ ਜੀ ਤੂੰ ਰਹਿਮਤ ਕਰ ਮੇਰੇ ਮਾਲਕ ਜੀ, ਜਦੋਂ ਤੇਰੀ ਕਿਰਪਾ ਵਰਤੇਗੀ, ਜਦੋਂ ਤੇਰੀ ਰਹਿਮਤ ਵਰਤੇਗੀ ਮੇਰੇ ਮਾਲਕ ਜੀ, ਮੈਨੂੰ ਸਭ ਕੁਝ ਮਿਲ ਜਾਣਾ ਹੈ। ਜਿਹੜਾ ਸਹਿਜ ਹੈ ਨਾ ਸਤਿਗੁਰੂ, ਤੇਰੇ ਦਰ ਤੋਂ ਜਿਹੜੀਆਂ ਮੈਨੂੰ ਚੀਜ਼ਾਂ ਮਿਲਣਗੀਆਂ ਨਾ, ਉਹ ਮੈਨੂੰ ਚੀਜ਼ਾਂ ਆਮ ਨਹੀਂ ਮਿਲ ਸਕਦੀਆਂ। ਸਤਿਗੁਰੂ ਤੇਰੀ ਕਿਰਪਾ ਰਹਿਮਤ ਦੇ ਵਿੱਚ ਜੋ ਸੁੱਖ ਹੈ ਉਹ ਕਿਤੇ ਵਾਰੇ ਨਹੀਂ ਹੈ। ਪਿਆਰਿਓ, ਯਾਦ ਰੱਖਿਓ, ਲਾਟਰੀ ਟਿਕਟ ਪਾ ਕੇ ਆਪਣੀ ਕਿਸਮਤ ਅਜਮਾਉਣੀ ਹੈ, ਅਜਮਾਓ, ਪਰ ਇਹ ਗੱਲ ਯਾਦ ਰੱਖਿਓ, ਗੁਰੂ ਨੂੰ ਵਿੱਚ ਲੈ ਕੇ ਨਾ ਆਓ ਵੀ ਮੇਰੀ ਤਾਂ ਜੀ ਟਿਕਟ ਲਵਾ, ਜੇ ਮਿਲ ਲੱਗ ਗਈ ਤਾਂ ਵੀ ਜਿਹੜੀ ਹੈ ਉਹ ਬੰਦਾ ਦੂਰੀ ਬਣਾ ਲੇਗਾ, ਜੇ ਨਾ ਲੱਗੀ ਤਾਂ ਵੀ ਦੂਰੀ ਬਣਾ ਲੇਗਾ, ਕਹੂਗਾ ਜੀ ਮੈਨੂੰ ਕਿਹੜਾ ਮਿਲਿਆ ਜੀ ਕੁਝ। ਸੋ ਇਸ ਕਰਕੇ ਪਹਿਲੇ ਹੀ ਸੋਚ ਕੇ ਚੱਲੋ, ਪਹਿਲੇ ਹੀ ਵਿਚਾਰ ਕੇ ਚੱਲੋ। ਸਾਧ ਸੰਗਤ, ਇਹਨਾਂ ਚੀਜ਼ਾਂ ਤੋਂ ਅਸੀਂ ਦੂਰ ਰਹੀਏ ਤੇ ਅਸੀਂ ਸਤਿਗੁਰੂ ਮਹਾਰਾਜ ਜੀ ਨੂੰ ਵਿੱਚ ਨਾ ਲੈ ਕੇ ਆਈਏ। ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਸਤਿਕਾਰ ਕਰੀਏ ਜਿੰਨਾ ਹੋ ਸਕਦਾ ਹੈ। ਮੇਰੇ ਮਾਲਕ ਜੀ ਸਾਡੀ ਜਿਹੜੀ ਹੈ ਉਹ ਸਹਾਇਤਾ ਜ਼ਰੂਰ ਕਰਨਗੇ। ਗੁਰਮੁਖ ਪਿਆਰਿਓ, ਇਹਨਾਂ ਚੀਜ਼ਾਂ ਨੂੰ ਯਾਦ ਰੱਖੀਏ, ਵੱਧ ਤੋਂ ਵੱਧ ਯਾਦ ਰੱਖੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।